ਭੁੱਲ ਕੇ ਵੀ ਇਹਨਾਂ ਲੱਛਣਾਂ ਨੂੰ ਨਾ ਕਰਿਓ ਨਜ਼ਰ ਅੰਦਾਜ਼, ਨਹੀਂ ਤਾਂ ਹਾਰਟ ਅਟੈਕ ਦਾ ਵੱਧ ਸਕਦਾ ਹੈ ਖਤਰਾ। ਜਾਣੋ ਪੈਰ ਦੇ ਵਿੱਚ ਜਿਹੜੀਆਂ ਨਾੜਾਂ ਬਲੌਕ ਹੁੰਦੀਆਂ ਨੇ, ਉਹ ਕਿਹੜੇ-ਕਿਹੜੇ ਸੰਕੇਤ ਦਿੰਦੇ ਨੇ। ਕੀ ਤੁਹਾਡੇ ਵੀ ਪੈਰਾਂ ਦੇ ਵਿੱਚ ਅਚਾਨਕ ਅਕੜਾਹਟ ਜਾਂ ਫਿਰ ਸੋਜਸ਼ ਜਾਂ ਫਿਰ ਦਰਦ ਮਹਿਸੂਸ ਹੁੰਦਾ ਹੈ? ਤੇ ਖਾਸ ਅਪਡੇਟ ਤੁਹਾਡੇ ਲਈ ਹੈ। ਜੇਕਰ ਇਸ ਦੇ ਨਾਲ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਸਰੀਰ ਦੇ ਵਿੱਚ ਅਣਚਾਹੀਆਂ ਸਮੱਸਿਆਵਾਂ ਹੁੰਦੀਆਂ ਨੇ, ਕੁਝ ਲੱਛਣ ਹੁੰਦੇ ਨੇ ਜੋ ਕਿ ਅਸੀਂ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਾਂ ਵੀ ਚਲੋ ਸਰੀਰ ਥਕਾਵਟ ਦੇ ਕਾਰਨ ਅਜਿਹਾ ਮਹਿਸੂਸ ਹੋ ਰਿਹਾ, ਜਾਂ ਫਿਰ ਕਈ ਵਾਰ ਸਿਰ ਦਰਦ ਹੁੰਦਾ ਹੈ, ਜਾਂ ਫਿਰ ਸਰੀਰ ਦੇ ਵਿੱਚ ਕਿਤੇ ਦਰਦ ਜ਼ਿਆਦਾ ਵੱਧ ਜਾਂਦਾ ਹੈ, ਖਾਸ ਕਰਕੇ ਪੈਰਾਂ ਦੇ ਵਿੱਚ, ਤਾਂ ਅਸੀਂ ਅਕਸਰ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਸੋਚਦੇ ਹਾਂ ਕਿ ਆਰਾਮ ਕਰ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਠੀਕ ਹੋ ਜਾਵੇਗਾ। ਪਰ ਹੌਲੀ-ਹੌਲੀ ਇਹ ਸਮੱਸਿਆ ਵੱਧ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਸਰੀਰ ਦੇ ਵਿੱਚ ਵੱਡੀ ਬਿਮਾਰੀ ਦੇ ਖਤਰੇ ਨੂੰ ਸੰਕੇਤ ਦੇ ਦਿੰਦੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਪੈਰਾਂ ਦੇ ਵਿੱਚ ਅਚਾਨਕ ਨਾੜਾਂ ਬਲੌਕ ਹੁੰਦੀਆਂ ਨੇ ਤਾਂ ਇਹ ਕੁਝ ਸੰਕੇਤ ਹੁੰਦੇ ਨੇ, ਇਹਨਾਂ ਨੂੰ ਭੁੱਲ ਕੇ ਵੀ ਤੁਸੀਂ ਇਗਨੋਰ ਨਹੀਂ ਕਰਨਾ। ਤਾਂ ਪੀ ਏ ਡੀ ਦਾ ਸਭ ਤੋਂ ਆਮ ਲੱਛਣ ਹੈ ਪੈਰਾਂ ਦੇ ਵਿੱਚ ਦਰਦ ਅਤੇ ਅਕੜਾਹਟ। ਚੱਲਣ, ਪੌੜੀਆਂ ਚੜ੍ਹਨ ਜਾਂ ਫਿਰ ਕਿਸੇ ਸ਼ਾਰੀਰਿਕ ਕਿਰਿਆ ਦੌਰਾਨ ਜੋ ਕਿ ਪਿੰਡਲੀਆਂ ਦੇ ਵਿੱਚ ਭਾਰੀਪਨ, ਸੁੰਨਪਨ ਜਾਂ ਫਿਰ ਦਰਦ ਮਹਿਸੂਸ ਹੁੰਦਾ ਹੈ, ਤਾਂ ਅਜਿਹਾ ਹੁੰਦਾ ਹੈ ਕਿ ਤੁਸੀਂ ਤੁਰਦੇ ਹੋ ਜਾਂ ਫਿਰ ਦਰਦ ਦੇ ਵਿੱਚ ਕੁਝ ਮਿੰਟਾਂ ਦੇ ਵਿੱਚ ਘੱਟ ਹੋ ਜਾਂਦਾ ਹੈ, ਪਰ ਫਿਰ ਚੱਲਣਾ ਸ਼ੁਰੂ ਕਰਨ ਦੇ ਉੱਤੇ ਇਹ ਵਾਪਸ ਆ ਜਾਂਦਾ ਹੈ। ਤਾਂ ਅਕਸਰ ਪੀ ਏ ਡੀ ਦਾ ਇੱਕ ਹੋਰ ਲੱਛਣ ਹੁੰਦਾ ਹੈ ਪੈਰਾਂ ਅਤੇ ਉਂਗਲਾਂ ਦੇ ਰੰਗ ਦੇ ਵਿੱਚ ਬਦਲਾਅ। ਪੈਰ ਪੀਲੇ ਜਾਂ ਫਿਰ ਨੀਲੇ ਹੋ ਸਕਦੇ ਨੇ ਅਤੇ ਸਕਿਨ ਚਮਕਦਾਰ ਤੇ ਪਤਲੀ ਦਿਖਾਈ ਦੇ ਸਕਦੀ ਹੈ। ਤਾਂ ਪੀ ਏ ਡੀ ਦੇ ਇੱਕ ਹੋਰ ਲੱਛਣ ਹੁੰਦੇ ਨੇ ਜਿਵੇਂ ਕਿ ਪੈਰਾਂ ਦਾ ਅਸਧਾਰਨ ਠੰਡਾ ਮਹਿਸੂਸ ਹੋਣਾ। ਇਹ ਇੱਕ ਜਾਂ ਫਿਰ ਦੋ ਦੋਹਾਂ ਪੈਰਾਂ ਦੇ ਵਿੱਚ ਹੋ ਸਕਦਾ ਹੈ, ਖਾਸ ਕਰਕੇ ਤਲਵਿਆਂ ਦੇ ਵਿੱਚ। ਕਈ ਵਾਰੀ ਇੱਕ ਪੈਰ ਦੂਜੇ ਨਾਲੋਂ ਜ਼ਿਆਦਾ ਠੰਡਾ ਮਹਿਸੂਸ ਹੋ ਸਕਦਾ ਹੈ, ਜੋ ਰਕਤ ਜੋ ਕਿ ਸਰਕੂਲੇਸ਼ਨ ਦੀ ਸਮੱਸਿਆ ਦਾ ਸੰਕੇਤ ਹੁੰਦਾ ਹੈ। ਫਿਰ ਪੈਰ ਜਾਂ ਫਿਰ ਪੈਰ ਦੀਆਂ ਉਂਗਲਾਂ ਦੇ ਉੱਤੇ ਛੋਟੇ-ਮੋਟੇ ਜ਼ਖਮ, ਕੱਟ ਜਾਂ ਫਿਰ ਝਰੀਟਾਂ ਦੇ ਠੀਕ ਹੋ ਜਾਣ ਦੇ ਵਿੱਚ ਆਮ ਤੋਂ ਜ਼ਿਆਦਾ ਸਮਾਂ ਲੱਗਦਾ ਹੈ। ਤਾਂ ਪੀ ਏ ਡੀ ਦਾ ਇੱਕ ਗੰਭੀਰ ਲੱਛਣ ਹੈ, ਇਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ ਕਿਉਂਕਿ ਇਹ ਰਕਤ ਸਰਕੂਲੇਸ਼ਨ ਦੇ ਵਿੱਚ ਰੁਕਾਵਟ ਦਾ ਸੰਕੇਤ ਹੋ ਸਕਦਾ ਹੈ। ਇਸ ਤੋਂ ਇਲਾਵਾ ਪੈਰਾਂ ਜਾਂ ਫਿਰ ਪੈਰ ਦੇ ਉੱਪਰਲੇ ਹਿੱਸੇ ਦੇ ਵਿੱਚ ਨਬਜ਼ ਕਮਜ਼ੋਰ ਹੋਣਾ ਜਾਂ ਫਿਰ ਮਹਿਸੂਸ ਨਾ ਹੋਣਾ ਵੀ ਪੀ ਏ ਡੀ ਦੀ ਇੱਕ ਵੱਡੀ ਚੇਤਾਵਨੀ ਹੈ। ਇਹ ਸਰੀਰ ਨੂੰ ਇਹ ਦੱਸਦਾ ਹੈ ਕਿ ਰਕਤ ਸਹੀ ਢੰਗ ਦੇ ਨਾਲ ਪੈਰਾਂ ਤੱਕ ਨਹੀਂ ਪਹੁੰਚ ਰਹੀ। ਤਾਂ ਪੈਰਾਂ ਦੇ ਵਿੱਚ ਸੁੰਨਪਨ, ਝਰਨਾਹਟ ਤੇ ਕਮਜ਼ੋਰੀ ਮਹਿਸੂਸ ਹੋਣਾ ਪੀ ਏ ਡੀ ਦਾ ਇੱਕ ਆਮ ਲੱਛਣ ਹੈ। ਇਸ ਨੂੰ ਨਜ਼ਰਅੰਦਾਜ਼ ਨਾ ਕਰੋ ਕਿਉਂਕਿ ਇਹ ਰਕਤ ਦੇ ਸਹੀ ਤੌਰ ਦੇ ਉੱਤੇ ਪਹੁੰਚਣ ਦੇ ਵਿੱਚ ਰੁਕਾਵਟ ਦਾ ਸੰਕੇਤ ਹੁੰਦਾ ਹੈ। ਗੰਭੀਰ ਹਾਲਤਾਂ ਦੇ ਵਿੱਚ ਆਰਾਮ ਕਰਦੇ ਸਮੇਂ ਵੀ ਪੈਰਾਂ ਦੇ ਵਿੱਚ ਦਰਦ, ਤੇਜ਼ ਦਰਦ ਹੋ ਸਕਦਾ ਹੈ, ਖਾਸ ਕਰਕੇ ਰਾਤ ਦੇ ਸਮੇਂ। ਰਾਤ ਦੇ ਸਮੇਂ ਤੁਸੀਂ ਅਕਸਰ ਸੌਂਦੇ ਹੋ ਤਾਂ ਤੁਹਾਡੇ ਪੈਰਾਂ ਦੇ ਵਿੱਚ ਦਰਦ ਜ਼ਰੂਰ ਤੁਹਾਨੂੰ ਮਹਿਸੂਸ ਹੁੰਦਾ ਹੈ।
ਤਾਂ ਸਕਿਨ ਦਾ ਰੰਗ ਕਾਲਾ ਹੋ ਸਕਦਾ ਹੈ ਜਾਂ ਫਿਰ ਟਿਸ਼ੂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਤਾਂ ਇਹ ਪੀਏਡੀ ਦੀ ਇੱਕ ਵੱਡੀ ਗੰਭੀਰ ਚੇਤਾਵਨੀ ਹੈ। ਜੇਕਰ ਤੁਸੀਂ ਇਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹੋ ਤਾਂ ਸਰੀਰ ਦੇ ਵਿੱਚ ਹੋਰ ਵੀ ਕਈ ਸਮੱਸਿਆਵਾਂ ਵੱਧ ਸਕਦੀਆਂ ਨੇ। ਸੂਤਰਾਂ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਾਰਟ ਅਟੈਕ ਦਾ ਖਤਰਾ ਵੀ ਵੱਧ ਸਕਦਾ ਹੈ। ਤਾਂ ਜੇਕਰ ਤੁਹਾਨੂੰ ਇਹ ਲੱਛਣ ਮਹਿਸੂਸ ਹੁੰਦੇ ਨੇ, ਦਿਖਾਈ ਦਿੰਦੇ ਨੇ, ਤਾਂ ਤੁਸੀਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਆਪਣੇ ਨੇੜਲੇ ਡਾਕਟਰ ਦੇ ਕੋਲ ਜਾ ਕੇ ਆਪਣਾ ਇੱਕ ਵਾਰ ਚੈੱਕਅਪ ਜ਼ਰੂਰ ਕਰਵਾ ਲਓ।